ਲੱਖਾਂ ਕਰੋੜਾਂ ਰੁਪਇਆ ਲਗਾ ਕੇ ਲੋਕ ਵੱਡੇ ਵੱਡੇ ਘਰ, ਵੱਡੇ ਵੱਡੇ ਮਹਿਲ ਜ਼ਰੂਰ ਉਸਾਰ ਲੈਂਦੇ ਨੇ, ਪਰ ਮਨ ਦਾ ਸਕੂਨ ਹੈ ਜਿਹੜਾ ਉਹ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਵੀ ਮਿਲ ਸਕਦਾ ਹੈ। ਅਜਿਹਾ ਇੱਕ ਤਸਵੀਰ ਤੁਹਾਨੂੰ ਪਟਿਆਲਾ ਦੀ ਦਿਖਾ ਰਹੇ ਹਾਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਕੂਨ ਦਾ ਘਰ, ਜਿੱਥੇ ਇੱਕ ਬਾਬਾ ਜੀ ਦੀ ਗੱਲ ਕਰੀਏ ਤਾਂ ਪਾਕਿਸਤਾਨ ਤੋਂ ਆਏ ਸੀ। ਪਾਕਿਸਤਾਨ ਤੋਂ ਆਉਣ ਤੋਂ ਬਾਅਦ ਪਟਿਆਲਾ ਦੇ ਵਿੱਚ ਉਹਨਾਂ ਨੇ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਵੱਡੇ ਮਹਿਲ ਜ਼ਰੂਰ ਉਸਾਰੇ, ਮਿਹਨਤ ਕੀਤੀ, ਸਖਤ ਮਿਹਨਤ ਤੋਂ ਬਾਅਦ ਮਹਿਲ ਉਸਾਰੇ, ਪਰ ਨਾਲ ਨਾਲ ਉਹਨਾਂ ਨੇ ਆਪਣਾ ਬਚਪਨ ਯਾਦ ਰੱਖਿਆ ਤੇ ਜਿੱਥੋਂ ਉਹ ਉੱਠ ਕੇ ਆਏ ਸੀਗੇ, ਉਹ ਚੀਜ਼ਾਂ ਮਨ ਦੇ ਵਿੱਚ ਜ਼ਰੂਰ ਉਹਨਾਂ ਦੇ ਰਹਿੰਦੀਆਂ ਸਨ ਕਿ ਅਸੀਂ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੇ ਸੀ ਜਦੋਂ ਪਾਕਿਸਤਾਨ 'ਚ ਰਹਿੰਦੇ ਸਨ। ਤਾਂ ਉਸ ਤੋਂ ਬਾਅਦ ਉਹਨਾਂ ਦੇ ਮਨ 'ਚ ਆਇਆ ਕਿ ਹੁਣ ਮੈਂ ਉਸੇ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਆ, ਉਹ ਅਹਿਸਾਸ ਆ ਜਿਹੜਾ ਹੈਗਾ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਦੇਖਣ ਨੂੰ ਮਿਲਿਆ ਤੇ ਉਹ ਚੀਜ਼ ਉਹਨਾਂ ਨੇ ਕੀਤੀ। ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਉਹ ਤਸਵੀਰ ਪੁਰਾਣੇ ਜਿਹੜੀ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਸੱਠ ਦੇ ਸੱਠ ਸਾਲ ਪਹਿਲਾਂ ਜਿਹੜੇ ਕਰੀਬ ਜਿਹੜੀ ਹੈਗੀ ਆ ਘਰਾਂ ਦੇ ਵਿੱਚ, ਪੁਰਾਣੇ ਘਰਾਂ ਵਿੱਚ ਦੇਖੀ ਜਾਂਦੀ ਸੀ, ਉਹ ਤਸਵੀਰਾਂ ਲੱਗੀਆਂ ਹੋਈਆਂ ਨੇ। ਤੇ ਨੀਚੇ ਤੁਸੀਂ ਦੇਖ ਸਕਦੇ ਹੋ ਚਰਖਾ, ਪੁਰਾਣੀ ਵਿਰਾਸਤ ਆ ਜਿਹੜੀ ਉਹ ਸਾਂਭੀ ਹੋਈ ਹੈ ਬਾਪੂ ਜੀ ਹੋਰਾਂ ਵੱਲੋਂ। ਤੇ ਇਹ ਇੱਕ ਕਮਰਾ ਬਣਾਇਆ ਹੋਇਆ ਹੈਗਾ, ਬਾਂਸਾਂ ਦਾ ਇੱਕ ਕਮਰਾ ਹੈਗਾ, ਜਿੱਥੇ ਉਹਨਾਂ ਦੇ ਜਿੱਥੇ ਉਹ ਸਿਮਰਨ ਕਰਦੇ ਨੇ, ਬੈਠਦੇ ਨੇ ਤੇ ਉਹਨਾਂ ਦੇ ਮਨ ਨੂੰ ਜਿਹੜਾ ਹੈਗਾ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ। ਔਰ ਬਾਪੂ ਜੀ ਸਾਡੇ ਨਾਲ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪੱਖੀ ਝੱਲ ਰਹੇ ਨੇ ਆਪਣੇ ਆਪ ਨੂੰ, ਕਿਉਂਕਿ ਇਸ ਵਿੱਚ ਕੋਈ ਏਸੀ ਨਹੀਂ ਹੈਗਾ। ਤੇ ਬਾਪੂ ਜੀ ਨਾਲ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, Living India News ਤੇ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਚਨ ਸਿੰਘ ਹੈ ਜੀ।
ਬਾਪੂ ਜੀ, ਕਿਵੇਂ ਮਨ ਦੇ ਵਿੱਚ ਖਿਆਲ ਆਇਆ, ਕਿਉਂਕਿ ਵੱਡਾ ਘਰ ਤੁਹਾਡਾ ਬਹੁਤ ਸੋਹਣਾ ਬਣਾਇਆ ਹੈਗਾ, ਬਹੁਤ ਵੱਡਾ ਘਰ ਬਣਾਇਆ ਹੈਗਾ, ਕਿਵੇਂ ਖਿਆਲ ਆਇਆ ਕਿ ਇੱਕ ਅਜਿਹਾ ਘਰ ਬਣਾਇਆ ਜਾਵੇ ਜਿੱਥੇ ਏਸੀ ਵੀ ਨਹੀਂ ਹੈਗਾ ਜੀ ਤੇ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਨੂੰ ਆਰਾਮ ਕਰ ਸਕਦੇ ਹੋ ਤੁਸੀਂ? ਕਿਵੇਂ ਲੱਗਿਆ ਕਿ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਜੀ ਵੀ ਇਹ ਕਮਰਾ ਬਣਾਉਣ ਦੀ ਮਨ?
ਸਾਡਾ ਬਚਪਨ ਜਿਹੜਾ ਨਾ ਉਹ ਕੁੱਲੀਆਂ ਵਿੱਚ ਹੀ ਬੀਤਿਆ ਜੀ। ਸਾਡੇ ਮਾਂ ਪਿਓ ਕੁੱਲੀਆਂ ਵਿੱਚ ਰਹਿੰਦੇ ਸੀ ਅਤੇ ਸਾ ਅਸੀਂ ਸਾਡਾ ਬਚਪਨ ਵੀ ਉੱਥੇ ਜਿਹੜਾ ਰਹਿਣ ਸਹਿਣ, ਜਨਮ ਉੱਥੇ ਸਾਡਾ ਹੋਇਆ ਅਤੇ ਮਨ ਦੇ ਵਿੱਚ ਇਹ ਸੀ ਵੀ ਉਹਨੂੰ ਮਤਲਬ ਮੁੜ ਕੇ ਯਾਦ ਕਰੀਏ ਅਤੇ ਮਨ ਮਨ ਦੇ ਵਿੱਚ ਆਇਆ ਵੀ ਇਹਨੂੰ ਕੋਈ ਇੱਥੇ ਮਤਲਬ ਉਸੇ ਤਰ੍ਹਾਂ ਦੀ ਕੁੱਲੀ ਬਣਾਈਏ।
ਇਹ ਹੁਣ ਹੀ ਕਿਉਂ, ਮਤਲਬ ਤੁਸੀਂ ਸਾਰੀ ਜ਼ਿੰਦਗੀ ਮਤਲਬ ਇੰਨਾ ਵੱਡਾ ਘਰ ਬਣਾਇਆ, ਉਸ ਤੋਂ ਬਾਅਦ ਬੱਚੇ ਵੀ ਹੋਏ, ਉਹ ਵੀ ਬਾਹਰ ਜਾ ਕੇ ਸੈਟਲ ਹੋ ਗਏ, ਤੁਸੀਂ ਦੱਸਿਆ ਜਿਵੇਂ ਦੱਸਿਆ ਹੈਗਾ, ਤੇ ਹੁਣ ਤੁਹਾਨੂੰ ਲੱਗਿਆ ਕਿ ਤੁਹਾਨੂੰ ਕਿਉਂ ਲੱਗਦਾ ਵੀ ਇੱਥੇ ਹੀ ਆ ਕੇ ਜ਼ਿਆਦਾ ਸਕੂਨ ਮਿਲਦਾ, ਉਸ ਉੱਧਰ ਉਹ ਐਡੀ ਵੱਡੀ ਕੋਠੀ 'ਚ ਕਿਉਂ ਨਹੀਂ ਹੈਗਾ ਇਸ ਤਰ੍ਹਾਂ?
ਬਸ ਇਹ ਇੱਥੇ ਇਹ ਨਾ ਸਾ ਸਾਦਗੀ ਹੈ ਜੀ। ਸਾਦਾ ਜੀਵਨ ਜਿਹੜਾ ਨਾ ਉਹ ਬੰਦੇ ਲਈ ਮਤਲਬ ਤੰਦਰੁਸਤੀ ਲਈ ਬਹੁਤ ਚੰਗਾ ਜੀ। ਜੇ ਆਪਾਂ ਤਾਂ ਸਾਦਾ ਜੀਵਨ ਬਤੀ ਬਤੀਤ ਕਰਾਂਗੇ ਤਾਂ ਤੰਦਰੁਸਤੀ ਰਹੇਗੀ, ਕੁਦਰਤ ਨਾਲ ਜੁੜੇ ਰਵਾਂਗੇ ਅਤੇ ਸਭ ਵਧੀਆ ਰਹੇਗਾ ਜੀ।
ਤੇ ਗਰਮੀ ਸਰਦੀ ਦਾ ਕਿਵੇਂ ਅਸਰ ਰਹਿੰਦਾ ਹੈਗਾ ਇਸ ਦੇ ਉੱਪਰ, ਜਿਵੇਂ ਤੁਸੀਂ ਕਹਿੰਦੇ?
ਗਰਮੀ 'ਚ ਗਰਮੀ ਨਹੀਂ ਲੱਗਦੀ ਜੀ ਅਤੇ ਸਰਦੀ ਵਿੱਚ ਸਰਦੀ ਬਹੁਤ ਘੱਟ ਲੱਗਦੀ ਹੈ ਜੀ।
ਪਰਿਵਾਰ ਦੇ ਵਿੱਚ ਹੁਣ ਕੌਣ-ਕੌਣ ਨੇ ਜਿਹੜੇ ਤੁਹਾਡੇ ਨਾਲ ਨੇ?
ਮੇਰੀ ਮਿਸਿਜ ਹੈ ਅਤੇ ਮੈਂ, ਅਸੀਂ ਦੋਵੇਂ ਜਣੇ ਹਾਂ ਜੀ ਇੱਥੇ।
ਤੇ ਫਿਰ ਅ, ਕਿਵੇਂ ਮਤਲਬ ਅ, ਦਿਨ ਰਾਤ ਟ- ਸ- ਅ, ਕਿਵੇਂ ਇੱਥੇ ਸਮਾਂ ਬਤੀਤ ਕਰਦੇ ਹੋ ਤੇ ਕਿਵੇਂ ਲੱਗਦਾ ਜੀ?
ਮੈਂ ਦਿਨ ਤਾਂ ਅਸੀਂ ਸਾਰਾ ਆਪਣੇ ਕਾਰੋਬਾਰ 'ਤੇ ਰਹੀਦਾ ਜੀ, ਅਤੇ ਸਵੇਰੇ ਉੱਠ ਕੇ ਚਾਰ ਵਜੇ ਅਤੇ ਇੱਥੇ ਸਿਮਰਨ ਕਰੀਦਾ, ਨਿੱਤਨੇਮ ਇੱਥੇ ਬਹਿ ਕੇ ਕਰੀਦਾ ਅਤੇ ਬਹੁਤ ਸਕੂਨ ਮਿਲਦਾ ਜੀ। ਅਤੇ ਬਸ ਜ਼ਿੰਦਗੀ ਦੇ ਵਿੱਚ ਜਿਹੜਾ ਸੰਘਰਸ਼ ਕੀਤਾ ਉਹ ਵੀ ਹੁੰਦਾ ਵੀ ਇਹ ਸੰਘਰਸ਼ ਕੀਤਾ ਅਤੇ ਅੱਜ ਅਸੀਂ ਆਰਾਮ ਨਾਲ ਆਪਣੀ ਜ਼ਿੰਦਗੀ ਜਿਹੜੀ ਸਕੂਨ ਨਾਲ ਬਤੀਤ ਕਰ ਰਹੇ ਹਾਂ ਜੀ।
ਪਰਿਵਾਰਕ ਪਿਛੋਕੜ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ ਸਰ?
ਮੇਰੀਆਂ ਦੋ ਬੇਟੀਆਂ ਨੇ ਜੀ, ਇੱਕ ਬੇਟੀ ਮੇਰੀ ਇੰਗਲੈਂਡ ਹੈ ਅਤੇ ਇੱਕ ਆਸਟ੍ਰੇਲੀਆ ਜੀ। ਉਹ ਪੀ ਆਰ ਹੈ ਦੋਵੇਂ ਉੱਥੇ ਅਤੇ ਬਹੁਤ ਵਧੀਆ ਜੋਬ ਕਰ ਰਹੀਆਂ ਨੇ। ਮੇਰੀ ਬੇਟੀ ਪਹਿਲੇ ਥਾ ਇਹਦੇ ਵਿੱਚ ਇੰਜੀਨੀਅਰ ਇੰਜੀਨੀਅਰਿੰਗ ਕੀਤੀ ਉਹਨੇ, ਐਮ ਟੈਕ ਕੀਤੀ ਥਾਪਰ 'ਚੋਂ ਅਤੇ ਦਸ ਸਾਲ ਉਹਨੇ ਸਰਵਿਸ ਕੀਤੀ। ਉਸ ਤੋਂ ਬਾਅਦ ਫਿਰ ਉਹਨੂੰ ਪੀ ਆਰ ਮਿਲ ਗਈ ਆਸਟ੍ਰੇਲੀਆ ਦੀ ਅਤੇ ਫਿਰ ਆਸਟ੍ਰੇਲੀਆ ਚਲੀ ਗਈ ਜੀ ਸਮੇਤ ਪਰਿਵਾਰ ਜੀ।
ਜਿਵੇਂ ਬੇਟੀਆਂ ਬਾਹਰ ਰਹਿੰਦੀਆਂ ਨੇ, ਜਿਵੇਂ ਤੋਂ ਤੁਸੀਂ ਘਰ ਬਣਾਇਆ ਇਹ ਕਮਰਾ, ਤੁਸੀਂ ਉਹਨਾਂ ਨੂੰ ਦਿਖਾਇਆ ਕਿ ਇਸ ਤਰ੍ਹਾਂ ਦਾ ਬਣਾਇਆ ਹੈਗਾ, ਕਿਵੇਂ ਦਾ ਲੱਗਾ?
ਨਹੀਂ, ਮੇਰੀਆਂ ਬੇਟੀਆਂ ਬਹੁਤ ਚੰਗੀਆਂ ਨੇ ਜੀ। ਉਹ ਮੈਨੂੰ ਉਹ ਕਹਿੰਦੀਆਂ ਨੇ ਵੀ ਜੋ ਤੁਹਾਡਾ ਡੈਡੀ ਤੁਸੀਂ ਕਮਾਇਆ ਹੈ ਨਾ, ਇਹ ਤੁਹਾਡਾ ਹੈ, ਸਾਡਾ ਇਹਦੇ 'ਤੇ ਕੋਈ ਹੱਕ ਨਹੀਂ, ਅਤੇ ਜੇ ਸਾਨੂੰ ਮਿਲ ਜੇਗਾ ਤਾਂ ਇੱਕ ਗੋਡ ਗਿਫਟ ਹੋਏਗਾ। ਅਤੇ ਉਹ ਉਹਨਾਂ ਨੂੰ ਮਤਲਬ ਕੋਈ ਲਾਲਚ ਨਹੀਂ ਹੈ ਅਤੇ ਉਹ ਆਪਣਾ ਕਮਾਉਂਦੀਆਂ ਨੇ ਆਪਣਾ। ਉਹ ਕਹਿੰਦੀਆਂ ਵੀ ਸਾਨੂੰ ਤੁਸੀਂ ਇਸ ਮੁਕਾਮ 'ਤੇ ਪਹੁੰਚਾ ਤਾ ਵੀ ਅਸੀਂ ਆਪ ਵਧੀਆ ਕਮਾ ਰਹੇ ਹਾਂ, ਤੁਹਾਡੇ ਨਾਲੋਂ ਵੱਧ ਕਮਾ ਰਹੇ ਹਾਂ ਅਸੀਂ, ਅਤੇ ਸਾਨੂੰ ਇਹ ਚੀਜ਼ਾਂ ਦੀ ਕੋਈ ਲੋੜ ਨਹੀਂ ਹੈ। ਨਾ ਉਹਨਾਂ ਸਾਨੂੰ ਕਦੀ ਪੁੱਛਿਆ, ਨਾ ਉਹਨਾਂ ਪੈਸੇ ਦਾ ਕਦੀ ਕਿਹਾ ਵੀ ਕਿੱਥੇ ਲਾ ਰਹੇ ਹੋ, ਕਿੱਥੇ ਨਹੀਂ। ਉਹ ਕਹਿੰਦੇ ਤੁਹਾਡੀ ਚੀਜ਼ ਹੈ, ਤੁਸੀਂ ਜਿੱਥੇ ਮਰਜ਼ੀ ਲਾਓ, ਜਿੱਥੇ ਮਰਜ਼ੀ ਕਰੋ, ਅਸੀਂ ਸਾਨੂੰ ਕੋਈ ਇਹਦਾ ਮਤਲਬ ਨਹੀਂ।
ਜਿਵੇਂ ਅੱਜ ਭੱਜ ਦੌੜ ਦੀ ਜ਼ਿੰਦਗੀ ਹੈ, ਲੋਕ ਇੱਧਰ ਉੱਧਰ ਭੱਜਦੇ ਨੇ ਪੈਸੇ ਕਮਾਉਣ ਦੀ ਖਾਤਰ, ਲਾਸਟ ਦੇ ਵਿੱਚ ਜਦੋਂ ਬੰਦੇ ਦੀ ਉਮਰ ਹੋ ਜਾਂਦੀ ਹੈ, ਜਦੋਂ ਬਜ਼ੁਰਗ ਹੋ ਜਾਂਦੇ ਨੇ, ਫਿਰ ਹੀ ਕਿਉਂ ਚੀਜ਼ਾਂ ਅਹਿਸਾਸ 'ਚ ਆਉਂਦੀਆਂ ਵੀ ਹਾਂ ਯਾਰ ਉਹ ਚੀਜ਼ ਬਚਪਨ ਯਾਦ ਆਉਂਦਾ, ਕਿਉਂਕਿ ਉਹ ਜਵਾਨੀ ਜਿਹੜੀ ਆ ਉਹ ਬੱਚਿਆਂ ਨੂੰ ਪਾਲਣ ਵਾਸਤੇ ਜਾਂ ਉਹਨਾਂ ਦਾ ਅ, ਭਵਿੱਖ ਬਣਾਉਣ ਵਾਸਤੇ ਲੰਘ ਜਾਂਦੀ ਹੈ। ਉਸ ਤੋਂ ਬਾਅਦ ਕਿਵੇਂ ਦਾ ਲੱਗਿਆ ਕਿ ਤੁਹਾਨੂੰ ਕੀ ਚੀਜ਼ ਤੁਸੀਂ ਪੂਰੀ ਜ਼ਿੰਦਗੀ ਜਿਹੜੀ ਹੈਗੀ ਆ ਉਸ ਤਰੀਕੇ ਨਾਲ ਆਪਣੇ ਜੀ ਹੈਗੀ ਹੈ ਤੇ ਹੁਣ ਕਿਵੇਂ ਅੱਗੇ ਜਿਹੜੀ ਲਾਈਫ ਜਿਹੜੀ ਅ, ਮਤਲਬ ਬਿਤਾਉਣ ਦਾ ਕਿਵੇਂ ਦਾ ਹੁਣ ਅੱਗੇ ਜਿਹੜਾ ਅੱਗੇ ਜ਼ਰੀਆ ਬਣਾਇਆ ਤੁਸੀਂ ਕਿਵੇਂ?
ਹੁਣ ਤਾਂ ਇਹ ਹੈ ਵੀ ਹੁਣ ਅਸੀਂ ਵਿਹਲੇ ਹੋ ਗਏ ਹਾਂ, ਬੱਚੇ ਆਪਣੇ ਸੈ ਸੈੱਟ ਹੋ ਗਏ ਜੀ, ਅਤੇ ਸਾਨੂੰ ਹੁਣ ਕੋਈ ਫਿਕਰ ਨਹੀਂ ਹੈ। ਅਤੇ ਹੁਣ ਇਹ ਮਨ ਦੇ ਵਿੱਚ ਹੈ ਵੀ ਆਪਣੀ ਜ਼ਿੰਦਗੀ ਜਿਹੜੀ ਹੈ ਨਾ, ਜਿਹੜੀ ਜ਼ਿੰਦਗੀ ਰਹਿੰਦੀ ਹੈ, ਇਹਨੂੰ ਸਕੂਨ ਨਾਲ ਬਿਤਾਈਏ ਅਤੇ ਸਾਦਗੀ ਨਾਲ ਬਿਤਾਈਏ, ਅਤੇ ਗੁਰੂ ਮਹਾਰਾਜ ਦੀ ਕਿਰਪਾ ਜੀ ਸੱਚੇ ਪਾਤਸ਼ਾਹ ਦੀ, ਅਤੇ ਉਹਦੇ ਨਾਲ ਹੀ ਬਸ ਜੁੜੇ ਹਾਂ ਅਤੇ ਇਮਾਨਦਾਰੀ ਨਾਲ ਮਿਹਨਤ ਕੀਤੀ ਹੈ ਅਤੇ ਇਮਾਨਦਾਰੀ ਨਾਲ ਸਭ ਕੁਛ ਬਣਾਇਆ, ਬੱਚੇ ਵੀ ਸੈੱਟ ਹੋ ਗਏ ਆ ਅਤੇ ਇਹ ਹੁਣ ਬਹੁਤ ਵਧੀਆ ਜ਼ਿੰਦਗੀ ਹੈ ਹੁਣ ਜੀ, ਕੋਈ ਦਿੱਕਤ ਨਹੀਂ ਸਾਨੂੰ ਜੀ।
ਤੁਹਾਡੇ ਹਮਸਫਰ ਇੱਥੇ ਆ ਕੇ ਬੈਠਦੇ ਨੇ ਤੁਹਾਡੇ ਨਾਲ ਤੇ ਸ- ਸ- ਉਹਨਾਂ ਨੂੰ ਵੀ ਮਨ ਨੂੰ ਸ਼ਾਂਤੀ ਮਿਲਦੀ ਹੋ ਜੋ ਇਕੱਠੇ ਬੈਠਦੇ ਆ, ਗੱਲਬਾਤ ਕਰਦੇ ਆ ਪਰਿਵਾਰ ਬਾਰੇ ਜਾਂ ਜਿਹਨੇ ਪੁਰਾਣੇ ਲੰਘੇ ਸਮੇਂ ਬਾਰੇ?
ਹਾਂ, ਅਸੀਂ ਇੱਥੇ ਬਹਿ ਕੇ ਜਦੋਂ ਗੱਲਬਾਤ ਕੋਈ ਕਰਨੀ ਆ ਜਾਂ ਕੋਈ ਰਿਸ਼ਤੇਦਾਰ ਆ ਜਾਂਦਾ ਅਤੇ ਇੱਥੇ ਬਹਿ ਕੇ ਸਾਰਾ ਵਿਚਾਰ ਵਟਾਂਦਰਾ ਕਰੀਦਾ ਜੀ, ਅਤੇ ਉਹ ਵੀ ਬਹੁਤ ਖੁਸ਼ ਨੇ ਵੀ ਮੇਰੇ ਇੱਥੇ ਮਤਲਬ ਇਹਦੇ ਵਿੱਚ ਕੁੱਲੀਆਂ 'ਚ ਰਹਿ ਕੇ ਅਤੇ ਉਹਨਾਂ ਦਾ ਵੀ ਮਨ ਬੜਾ ਸਕੂਨ ਜਿਹਾ ਮਿਲਦਾ। ਇੱਥੇ ਸਿਮਰਨ ਕਰੀਦਾ, ਇੱਥੇ ਨਿੱਤਨੇਮ ਕਰੀਦਾ ਜੀ।
ਤੇ ਜਿਵੇਂ ਆਪਾਂ ਗੱਲ ਕਰੀਏ, ਬਾਹਰੋਂ ਅੰਦਰੋਂ ਲੋਕ ਵੀ ਦੇਖਣ ਆਉਂਦੇ ਨੇ, ਦੇਖਦੇ ਨੇ ਆ ਕੇ ਕਿਸ ਤਰ੍ਹਾਂ ਦਾ ਬਣਿਆ ਹੈਗਾ, ਕਿਉਂਕਿ ਰਿਸ਼ਤੇਦਾਰ ਆਉਂਦੇ ਨੇ, ਆਂਢੀ ਗੁਆਂਢੀ ਜ਼ਰੂਰ ਆਉਂਦੇ ਹੋਣਗੇ।
ਹਾਂਜੀ ਹਾਂਜੀ, ਬਹੁਤ ਖੁਸ਼ ਹੁੰਦੇ ਲੋਕੀ ਦੇਖ ਕੇ, ਨਵੀਂ ਚੀਜ਼ ਦੇਖ ਕੇ ਵੀ ਇਹ ਨਵੀਂ ਚੀਜ਼ ਬਣਾਈ ਇਹਨਾਂ ਨੇ। ਪਰ ਆਪਣੇ ਸਾਨੂੰ ਇੱਕ ਮਤਲਬ ਖੁਸ਼ੀ ਹੁੰਦੀ ਹੈ ਵੀ ਅਸੀਂ ਆਪਣਾ ਪੁਰਾਣਾ ਜਿਹੜਾ ਵਿਰਸਾ ਹੈ ਨਾ, ਉਹਨੂੰ ਉਹਦੇ ਨਾਲ ਜੁੜੇ ਹਾਂ ਜੀ।
ਜਿਵੇਂ ਸਮਾਨ ਦੀ ਗੱਲ ਕਰੀਏ, ਅਸੀਂ ਦੇਖਿਆ ਚਰਖਾ ਪਿਆ ਹੈਗਾ, ਪੁਰਾਣੀ ਤਸਵੀਰਾਂ ਪਈਆਂ ਨੇ, ਮੰਜੇ ਰੱਖੇ ਆ ਤੁਸੀਂ, ਉਹੀ ਬਾਣ ਵਾਲੇ ਮੰਜਿਆਂ ਦੀ ਗੱਲ ਕਰੀਏ, ਪੱਖੀਆਂ ਤੁਹਾਡੇ ਕੋਲ ਨੇ, ਸਿਰਹਾਣੇ ਰੱਖੇ ਹੋਏ ਨੇ ਔਰ ਚਾਦਰਾਂ ਵਿਛਾਈਆਂ ਹੋਈਆਂ ਨੇ। ਜਿਵੇਂ ਪੁਰਾਣੇ ਟਾਈਮ ਦੀ ਗੱਲ ਕਰੀਏ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਜਦੋਂ ਜਾਂਦੇ ਸੀਗੇ, ਜਿਵੇਂ ਉਸ ਤਰ੍ਹਾਂ ਦੀ ਚੀਜ਼ਾਂ ਇਹ ਇਹ ਤੁਸੀਂ ਫਿਰ ਬੜੇ ਮਤਲਬ ਲੱਭ ਲੁੱਭ ਕੇ ਲਿਆਈਆਂ ਹੋਣੀਆਂ, ਦੂਰੋਂ ਨੇੜੋਂ ਲੱਭੀਆਂ ਹੋਣੀਆਂ ਜੀ।
ਆਪਣਾ ਜੀਵਨ ਦਾ ਇਹੀ ਹੈ ਵੀ ਮੈਂ ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਬਹੱਤਰ ਸਾਲ ਪਹਿਲੇ ਜੀਵਨ ਜੀਵਨ ਸੀ ਨਾ ਸਾਡਾ, ਉਹੋ ਜਿਹਾ ਜੀਵਨ, ਸਾਦਾ ਜੀਵਨ ਜਿਉਣਾ ਚਾਹੁੰਦੇ ਹਾਂ ਅਸੀਂ।
ਜੀ ਆਪਾਂ ਦੇਖਿਆ ਇੱਥੇ ਏ ਸੀ ਵੀ ਨਹੀਂ ਹੈਗਾ, ਤੇ ਫਿਰ ਕਿਵੇਂ ਲੱਗਦਾ ਹੈਗਾ ਕਿ ਐਵੇਂ ਰਿਹਾ ਜਾ ਸਕਦਾ ਬਿਨਾਂ ਏ ਸੀ ਤੋਂ? ਕਿਉਂਕਿ ਅੱਜ ਕੱਲ੍ਹ ਤਾਂ ਲੋਕ ਇੱਕ ਸੈਕਿੰਡ ਨਹੀਂ ਸਾਰਦੇ ਹੈਗੇ ਜੀ।
ਹਾਂ, ਇਹ ਨਾ ਗਰਮ ਨਹੀਂ, ਮਤਲਬ ਗਰਮੀ ਦੇ ਵਿੱਚ ਗਰਮ ਨਹੀਂ ਹੋਣਾ ਇਹਨੇ। ਇਹ ਜਿਹੜੇ ਲੱਕੜ ਹੈ ਨਾ, ਬਾਂਸ ਹੈ, ਇਹ ਗਰਮੀ ਨੂੰ ਆਪਣੇ ਵਿੱਚ ਜਜ਼ਬ ਕਰ ਲੈਂਦੀ ਹੈ ਜੀ ਅਤੇ ਫਿਰ ਰਾਤ ਨੂੰ ਇਹ ਠੰਡਾ ਰਹਿੰਦਾ ਬਿਲਕੁਲ ਜੀ। ਜਿਹੜੇ ਪੱਕੇ ਮਕਾਨ ਨੇ ਉਹਨਾਂ ਵਿੱਚ ਉਹ ਗਰਮੀ ਨਾਲ ਇੰਨੇ ਜ਼ਿਆਦਾ ਗਰਮ ਹੁੰਦੇ ਨੇ ਵੀ ਏਸੀਆਂ ਨਾਲ ਵੀ ਉਹ ਠੰਡੇ ਨਹੀਂ ਹੁੰਦੇ, ਅਤੇ ਇਹ ਗਰਮ ਹੁੰਦਾ ਹੀ ਨਹੀਂ। ਇਹ ਫਿਰ ਜਦੋਂ ਹਵਾ ਚੱਲਦੀ ਹੈ ਤਾਂ ਇਹ ਠੰਡਾ ਰਹਿੰਦਾ ਬਿਲਕੁਲ ਜੀ।
ਜਿਵੇਂ ਇਹ ਸਾਰਾ ਕੁਝ, ਜਿਵੇਂ ਤੁਸੀਂ ਆਪਣੀ ਦੱਸਿਆ ਕਿ ਜ਼ਿੰਦਗੀ ਬਾਰੇ, ਤੁਸੀਂ ਨੌਕਰੀ ਵੀ ਕੀਤੀ ਐਸ ਜੀ ਪੀ ਸੀ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਆਪਣਾ ਕੰਮ ਕਾਰੋਬਾਰ ਵੀ ਹੁਣ ਕਰਦੇ ਹੋ, ਤੇ ਇਹਨਾਂ ਜਿਵੇਂ ਬਾਹਰ ਬੂਟੇ ਲਗਾਏ ਨੇ, ਇਹਨਾਂ ਪੌਦਿਆਂ ਦੀ, ਇਹਨਾਂ ਦੀ ਸੇਵਾ ਲਈ ਸਮਾਂ ਕੱਢ ਲੈਂਦੇ ਹੋ, ਕਿਵੇਂ ਨਿਕਲਦਾ?
ਹਾਂ ਹਾਂ, ਸਵੇਰੇ ਸਵੇਰੇ ਉੱਠ ਕੇ ਤੜਕੇ ਪਹਿਲੇ ਇਹਨਾਂ ਬੂਟਿਆਂ ਦੀ ਮਤਲਬ ਕੁਦਰਤ ਨਾਲ, ਜਿਸ ਤਰ੍ਹਾਂ ਬੂਟਿਆਂ ਦੇ ਵਿੱਚ ਜਦੋਂ ਪਾਣੀ ਲਾਉਂਦੇ ਹਾਂ, ਇਹਨਾਂ ਨੂੰ ਗੋਡੀ ਕਰਦੇ ਹਾਂ, ਇਹਨਾਂ ਦੀ ਦੇਖ ਰੇਖ ਕਰਦੇ ਹਾਂ, ਅਤੇ ਫਿਰ ਕੁਦਰਤ ਯਾਦ ਆ ਜਾਂਦੀ ਹੈ ਵੀ ਕੁਦਰਤ ਨਾਲ ਜੁੜ ਜਾਂਦਾ ਬੰਦਾ ਜੀ।
ਜਿਵੇਂ ਉਹ ਪਹਿਲਾਂ ਆਪਾਂ ਬ- ਪਹਿਲਾਂ ਸੀਗੇ, ਆਪਾਂ ਖੇਤਾਂ 'ਚ ਜਾਂਦੇ ਸੀ ਸਵੇਰੇ, ਆਪਾਂ ਕੰਮ ਕਰਦੇ ਸੀਗੇ, ਮੈਂ ਉਹੀ ਚੀਜ਼ਾਂ।
ਹਾਂ, ਉਹ ਬਿਲਕੁਲ ਸਾਨੂੰ ਇਸ ਤਰ੍ਹਾਂ ਹੀ ਮਹਿਸੂਸ ਹੁੰਦਾ ਜੀ ਵੀ ਅਸੀਂ ਕੁਦਰਤ ਨਾਲ ਜੁੜੇ ਪਏ ਹਾਂ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਹੋਰ ਦਿਖਾਉਂਦੇ ਹਾਂ, ਜਿੱਥੇ ਜਿਹੜਾ ਸਮਾਨ ਤੁਸੀਂ ਦੇਖ ਸਕਦੇ ਹੋ ਉਹ ਸਾਰਾ ਕੁਝ ਜ਼ਰੂਰ ਰੱਖਿਆ ਹੈਗਾ। ਪੁਰਾਣਾ ਖੇਸ ਤੁਸੀਂ ਦੇਖ ਸਕਦੇ ਹੋ, ਉਹ ਬਟਾਂ ਵਾਲੇ ਖੇਸ ਜਿਹੜੇ ਵੱਟ ਪਾਈ ਵੱਟ ਪਾ ਕੇ ਲੈ ਜਾਂਦੇ ਸਨ, ਤੇ ਉਹ ਮੰਜੇ ਤੇ ਉਹੀ ਚਾਦਰਾਂ। ਤੇ ਬਾਹਰੋਂ ਵੀ ਤੁਹਾਨੂੰ ਇੱਕ ਵਾਰ ਉਹ ਉਸ ਘਰ ਦੀ ਤਸਵੀਰ ਦਿਖਾਉਣਾ ਚਾਹੁੰਦੇ ਹਾਂ, ਜਿਸ ਨੂੰ ਸਕੂਨ ਦਾ ਘਰ ਕਿਹਾ ਜਾਂਦਾ, ਜਿੱਥੇ ਆ ਕੇ ਸਕੂਨ ਮਿਲਦਾ ਹੈਗਾ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਉਹ ਪੀੜ੍ਹੀ, ਪੁਰਾਣੇ ਸਮਿਆਂ ਦੇ ਵਿੱਚ ਲੋਕ ਪੀੜ੍ਹੀਆਂ ਤੇ ਬੈਠਦੇ ਸਨ, ਉਹ ਪੀੜ੍ਹੀ ਜਿਹੜੀ ਹੈਗੀ ਆ ਉਹ ਵੀ ਦੇਖੋ। ਤੇ ਨਾਲ ਤੁਹਾਨੂੰ ਨੀਚੇ ਦਿਖਾਵਾਂਗੇ ਪੰਜਾਲੀ, ਜਿੱਥੇ ਬਲਦ ਜਦੋਂ ਕਰੀ ਜਾਂਦੇ ਤਾਂ ਪੰਜਾਲੀਆਂ ਨਾਲ ਪ- ਬਲਦ ਕੰਮ ਕਰਦੇ ਸਨ ਤੇ ਖੇਤਾਂ ਦੇ ਵਿੱਚ ਜਾ ਕੇ ਆਉਂਦੇ ਸਨ। ਤੇ ਉਹਦੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਬਾਪੂ ਜੀ ਨੇ ਬੜੇ ਸੋਹਣੇ ਸੋਹਣੇ ਜਿਹੜਾ ਸਮਾਨ ਹੈ ਜਿਹੜਾ ਉਹ ਲੱਭ ਕੇ ਜਿਹੜਾ ਇੱਥੇ ਲੈ ਕੇ ਰੱਖਿਆ ਹੋਇਆ, ਕਿਉਂਕਿ ਸ਼ੌਂਕ ਹੈ ਇੱਕ। ਤੇ ਆਹ ਦੇਖ ਸਕਦੇ ਹੋ ਹਲ ਦਾ ਹੈਗਾ ਜਿਹੜਾ ਹਲ ਹੈਗਾ, ਉਹ ਵੀ ਬਾਪੂ ਜੀ ਨੇ ਜਿਹੜਾ ਇੱਥੇ ਰੱਖਿਆ ਹੋਇਆ ਹੈਗਾ। ਤੇ ਬੂਟੇ ਵਗੈਰਾ ਜਿਹੜਾ ਹੈਗੇ ਨੇ, ਜਿਨ੍ਹਾਂ ਨੂੰ ਬਾਪੂ ਜੀ ਬਹੁਤ ਮਿਹਨਤ ਨਾਲ ਸਵੇਰੇ ਉੱਠ ਕੇ ਜਿਹੜਾ ਹੈਗਾ ਇੱਥੇ ਕੰਮ ਜ਼ਰੂਰ ਕਰਦੇ ਨੇ, ਤੇ ਇੱਥੇ ਉਹਨਾਂ ਨੂੰ ਸ਼ਾਂਤੀ ਵੀ ਮਿਲਦੀ ਹੈ ਤੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ ਤੇ ਸਕੂਨ ਵੀ ਮਿਲਦਾ ਹੈਗਾ ਕਿ ਜੋ ਅਸੀਂ ਕੀਤਾ ਜ਼ਿੰਦਗੀ ਦੇ ਵਿੱਚ ਜਾਂ ਜੋ ਅਸੀਂ ਕਮਾਇਆ ਹੈਗਾ, ਅੱਜ ਹੁਣ ਉਹ ਸਮਾਂ ਹੈਗਾ ਅਸੀਂ ਉਸ ਦਾ ਜਿਹੜਾ ਫਾਇਦਾ ਲੈ ਸਕੀਏ। ਨਵੀਆਂ ਜ਼ਰੂਰ ਇਹੋ ਜਿਹੀਆਂ ਸਟੋਰੀਜ਼ ਜਾਂ ਕਹਾਣੀਆਂ ਦੀ ਗੱਲ ਕਰੀਏ ਜਾਂ ਅਜਿਹੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਪਟਿਆਲਾ ਤੋਂ Living India News ਦੇ ਲਈ ਕਰਨਵੀਰ ਸਿੰਘ ਰੰਧਾਵਾ।